ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪਿਆਰ ਭਰੀ ਕਹਾਣੀ। ਪੰਜਾਬ ਦੇ ਇੱਕ ਛੋਟੇ ਜਿਹੇ ਪਰ ਸੁਹਾਵਣੇ ਪਿੰਡ ਵਿੱਚ ਇੱਕ ਪੁਰਾਣੀ ਹਵੇਲੀ ਦੇ ਕੋਨੇ ਵਿੱਚ ਮਿੱਟੀ ਦੇ ਚੌਂਕ ਵਿੱਚ ਇੱਕ ਛੋਟਾ ਜਿਹਾ ਅਮਰੂਦ ਦਾ ਬੀਜ ਬੀਜਿਆ ਗਿਆ ਸੀ। ਇਹ ਹਵੇਲੀ ਬਾਬਾ ਨੰਦ ਲਾਲ ਦੀ ਸੀ, ਜੋ ਪਿੰਡ ਦੇ ਸਭ ਤੋਂ ਵੱਡੇ ਤੇ ਪਿਆਰੇ ਬਜ਼ੁਰਗ ਸਨ। ਬਾਬਾ ਨੇ ਇਹ ਬੀਜ ਆਪਣੇ ਨਿੱਕੇ ਪੁੱਤਰ ਲਖਵਿੰਦਰ ਨਾਲ ਮਿਲ ਕੇ ਲਾਇਆ ਸੀ। ਬੀਜ ਲਾਇਆ ਗਿਆ, ਮਿੱਟੀ ਨੂੰ ਹੱਥਾਂ ਨਾਲ ਪੁੱਟ ਕੇ ਪਾਣੀ ਦਿੱਤਾ ਗਿਆ ਅਤੇ ਹਰ ਰੋਜ਼ ਬਾਬਾ ਅਤੇ ਲਖਵਿੰਦਰ ਰੁੱਖ ਨੂੰ ਦੇਖਣ ਆਉਂਦੇ। ਉਹ ਹਰ ਰੋਜ਼ ਉਸ ਨਾਲ ਗੱਲਾਂ ਕਰਦੇ, "ਚੰਗਾ ਬਣੀਂ, ਤੇਰੇ ਹੇਠ ਬਹੁਤ ਖੁਸ਼ੀਆਂ ਹੋਣਗੀਆਂ।" ਉਹ ਅਮਰੂਦ ਨਾਲ ਗੱਲਾਂ ਕਰਦੇ। ਕੁਝ ਸਾਲਾਂ ਬਾਅਦ ਉਹ ਅਮਰੂਦ ਦਾ ਬੀਜ ਇੱਕ ਲੀਰ-ਲੀਰ ਪੱਤਿਆਂ ਵਾਲਾ ਨਿੱਕਾ-ਨਿੱਕਾ ਰੁੱਖ ਬਣ ਗਿਆ। ਲਖਵਿੰਦਰ ਹੁਣ ਸਕੂਲ ਜਾਣ ਲੱਗ ਗਿਆ ਸੀ, ਪਰ ਉਸ ਦੇ ਦੋਸਤ ਹਰ ਰੋਜ਼ ਸਕੂਲ ਤੋਂ ਵਾਪਸ ਆ ਕੇ ਰੁੱਖ ਹੇਠਾਂ ਖੇਡਦੇ। ਰੁੱਖ ਹੌਲੀ-ਹੌਲੀ ਉੱਚਾ ਹੁੰਦਾ ਗਿਆ। ਸ਼ਾਖਾਂ ਤੇ ਹਰੇ ਅਮਰੂਦ ਲਟਕਣ ਲੱਗੇ। ਰੁੱਖ ਹੇਠ ਛਾਂ ਹੋਣ ਕਾਰਨ ਗਰਮੀਆਂ ਵਿੱਚ ਬੱਚੇ ਉੱਥੇ ਕਮਲੀਆਂ ਲਾ ਕੇ ਬੈਠਦੇ। ਰੁੱਖ ਪਿੰਡ ਦੇ ਬੱਚਿਆਂ ਲਈ ਇੱਕ ਆਸ਼ਰਮ ਬਣ ਗਿਆ ਸੀ। ਉਸ ਦਾ ਹਰ ਫਲ ਪਿਆਰ ਸੀ ਤੇ ਹਰ ਛਾਂ ਵਿੱਚ ਯਾਦਾਂ ਭਰੀ ਠੰਡ ਸੀ। ਇੱਕ ਰਾਤ ਭਾਰੀ ਤੂਫਾਨ ਆਇਆ। ਰੁੱਖ ਦੀਆਂ ਕਈ ਟਹਿਣੀਆਂ ਟੁੱਟ ਗਈਆਂ। ਪਿੰਡ ਦੇ ਲੋਕ ਚਿੰਤਾ ਵਿੱਚ ਆ ਗਏ। ਬਾਬਾ ਨੰਦ ਲਾਲ ਤੇ ਲਖਵਿੰਦਰ ਨੇ ਦਿਨ ਰਾਤ ਲਾ ਕੇ ਰੁੱਖ ਨੂੰ ਬਚਾਇਆ। ਉਹਨਾਂ ਨੇ ਟੁੱਟੀ ਟਾਹਣੀ ਨੂੰ ਬੰਨ੍ਹਿਆ, ਮਿੱਟੀ ਵਧਾਈ, ਪਾਣੀ ਵੀ ਪਾਇਆ। ਇਹ ਕਹਾਣੀ ਸਿਰਫ ਇੱਕ ਰੁੱਖ ਦੀ ਨਹੀਂ, ਉਹ ਰਿਸ਼ਤੇ ਦੀ ਸੀ ਜੋ ਇੱਕ ਬੰਦੇ ਅਤੇ ਰੁੱਖ ਵਿਚਕਾਰ ਬਣ ਗਿਆ ਸੀ। ਅਮਰੂਦ ਦਾ ਰੁੱਖ ਵੀ ਜਿਵੇਂ ਇਹ ਸਮਝ ਗਿਆ ਕਿ ਇਹ ਲੋਕ ਮੇਰੇ ਆਪਣੇ ਹਨ। ਕਈ ਸਾਲ ਲੰਘ ਗਏ। ਲਖਵਿੰਦਰ ਨੌਜਵਾਨ ਹੋ ਗਿਆ। ਰੁੱਖ ਹੁਣ ਪਿੰਡ ਦੀ ਸ਼ਾਨ ਬਣ ਚੁੱਕਾ ਸੀ।
ਵਿਆਹ ਤੇ ਤਿਉਹਾਰਾਂ 'ਚ ਲੋਕ ਰੁੱਖ ਹੇਠਾਂ ਤਸਵੀਰਾਂ ਖਿੱਚਦੇ ਸਨ, ਠੰਡੀ ਛਾਂ 'ਚ ਚਾਹ ਪੀਂਦੇ ਤੇ ਅਮਰੂਦ ਦੇ ਮਿੱਠੜੇ ਫਲ ਵੀ ਖਾਂਦੇ ਸਨ। ਪਿੰਡ ਦੇ ਸਕੂਲ ਦੇ ਬੱਚੇ ਹਰ ਸਾਲ ਰੁੱਖ ਹੇਠਾਂ ਬਨਸਪਤੀ ਦਿਵਸ ਮਨਾਉਂਦੇ। ਰੁੱਖ ਹੁਣ ਪਿੰਡ ਦੀਆਂ ਕਹਾਣੀਆਂ ਵਿੱਚ ਆ ਗਿਆ ਸੀ। ਹੌਲੀ-ਹੌਲੀ ਲਖਵਿੰਦਰ ਵੱਡਾ ਪੜ੍ਹ ਲਿਖ ਗਿਆ। ਲਖਵਿੰਦਰ ਵਿਦੇਸ਼ ਚਲਾ ਗਿਆ। ਬਾਬਾ ਨੰਦ ਲਾਲ ਦੀ ਵੀ ਹੁਣ ਉਮਰ ਹੋ ਗਈ ਸੀ। ਰੁੱਖ ਹੌਲੀ-ਹੌਲੀ ਉਡੀਕ ਵਿੱਚ ਲੱਗਾ ਰਹਿੰਦਾ, ਜਿਵੇਂ ਉਹ ਵੀ ਸਾਥੀ ਦੇ ਜਾਣ ਦਾ ਦੁੱਖ ਸਹਿ ਰਿਹਾ ਹੋਵੇ। ਉਹ ਟਾਹਣੀਆਂ ਹੇਠ ਬਾਬੇ ਦਾ ਚਿਹਰਾ ਵੇਖਦਾ, ਜੋ ਹੁਣ ਥੱਕ ਗਿਆ ਸੀ। ਕਈ ਸਾਲਾਂ ਬਾਅਦ ਲਖਵਿੰਦਰ ਵਾਪਸ ਪਰਤਿਆ ਵਿਦੇਸ਼ ਤੋਂ। ਹਵੇਲੀ ਹੁਣ ਬਹੁਤ ਪੁਰਾਣੀ ਹੋ ਗਈ ਸੀ, ਪਰ ਅਮਰੂਦ ਦਾ ਰੁੱਖ ਉਸੇ ਢੰਗ ਨਾਲ ਖੜ੍ਹਾ ਸੀ। ਉਹ ਰੁੱਖ ਨੂੰ ਬੜੇ ਪਿਆਰ ਨਾਲ ਠੱਪਾ ਮਾਰ ਕੇ ਕਹਿੰਦਾ, "ਮੈਂ ਆ ਗਿਆ ਹਾਂ ਦੋਸਤ।" ਉਸ ਨੇ ਆਪਣੇ ਬੱਚਿਆਂ ਨੂੰ ਦੱਸਿਆ, "ਇਹ ਰੁੱਖ ਸਾਡੀ ਪਰਿਵਾਰਕ ਵਿਰਾਸਤ ਹੈ। ਇਹ ਸਾਡੇ ਨਾਲ ਹੱਸਿਆ ਵੀ ਹੈ ਤੇ ਰੋਇਆ ਵੀ ਹੈ।" ਹੁਣ ਲਖਵਿੰਦਰ ਦੇ ਬੱਚੇ ਰੁੱਖ ਨਾਲ ਖੇਡਦੇ ਸਨ। ਉਹਨਾਂ ਨੇ ਵੀ ਰੁੱਖ ਨਾਲ ਦੋਸਤੀ ਕਰ ਲਈ ਸੀ। ਅਮਰੂਦ ਦੇ ਫਲਾਂ ਨਾਲ ਖੇਡਦੇ, ਨਿੱਕੀਆਂ ਟਾਹਣੀਆਂ 'ਚ ਰੱਸੀਆਂ ਲਾ ਕੇ ਝੂਲੇ ਪਾਉਂਦੇ। ਲਖਵਿੰਦਰ ਨੇ ਇੱਕ ਨਵਾਂ ਬੀਜ ਵੀ ਲਾਇਆ। ਆਪਣੇ ਬੇਟੇ ਨਾਲ ਮਿਲ ਕੇ ਕਹਿੰਦਾ, "ਇਹ ਰੁੱਖ ਸਾਨੂੰ ਸਿਖਾਉਂਦਾ ਏ ਕਿ ਪਿਆਰ, ਸਮਾਂ ਅਤੇ ਉਡੀਕ ਕਿਵੇਂ ਇੱਕ ਰਿਸ਼ਤਾ ਬਣਾਉਂਦੇ ਹਨ ਰਿਸ਼ਤਾ ਬਣਾਉਂਦੇ ਹਨ। ਅਮਰੂਦ ਦਾ ਰੁੱਖ ਹੁਣ ਮੌਨ ਸੀ, ਪਰ ਉਸ ਦੀ ਹਰ ਟਾਹਣੀ ਵਿੱਚ ਇੱਕ ਕਹਾਣੀ ਸੀ। ਉਹ ਪਿੰਡ ਦਾ ਇਤਿਹਾਸ ਸੀ ਕਿ ਇੱਕ ਪਰਿਵਾਰ ਦੀ ਯਾਦਗਾਰ। ਉਸ ਦੀ ਛਾਂ ਹੇਠਾਂ ਪਿਆਰ, ਦੁੱਖ, ਸੰਘਰਸ਼ ਤੇ ਉਮੀਦਾਂ ਜਨਮ ਲੈਂਦੀਆਂ। ਜਦ ਵੀ ਰੁੱਖ ਜਦ ਵੀ ਕੋਈ ਰੁੱਖ ਹੇਠਾਂ ਆਉਂਦਾ, ਉਹ ਮੰਨਦਾ ਕਿ ਇਹ ਰੁੱਖ ਸਿਰਫ ਰੁੱਖ ਨਹੀਂ, ਇਹ ਇੱਕ ਯਾਦ ਹੈ, ਇੱਕ ਸਾਥੀ ਹੈ ਜੋ ਮੌਨ ਹੋ ਕੇ ਵੀ ਸਦੀਆਂ ਤੱਕ ਬੋਲਦਾ ਰਹਿੰਦਾ। ਲਖਵਿੰਦਰ ਹੁਣ ਵੀ ਹਫ਼ਤੇ ਵਿੱਚ ਇੱਕ ਦਿਨ ਆਪਣੇ ਪਿਤਾ ਬਾਬਾ ਨੰਦ ਨਾਲ ਬਾਬਾ ਨੰਦ ਲਾਲ ਦੀ ਚੌਂਕੀ ਤੇ ਬੈਠਦਾ। ਉਹਨਾਂ ਦੀ ਚੌਂਕੀ ਹੁਣ ਰੁੱਖ ਹੇਠਾਂ ਬਣੀ ਹੋਈ ਸੀ। ਉਹ ਆਪਣੇ ਬੱਚਿਆਂ ਨੂੰ ਕਹਾਣੀਆਂ ਸੁਣਾਉਂਦਾ, ਜਿਵੇਂ ਕਿਵੇਂ ਬਾਬੇ ਨੇ ਉਹਨਾਂ ਦੇ ਨੰਨ੍ਹੇ ਹੱਥਾਂ ਨਾਲ ਅਮਰੂਦ ਦਾ ਬੀਜ ਲਾਇਆ ਸੀ।
ਉਹ ਦਿਨ ਉਹ ਆਪਣੀ ਧੀ ਨਿਮਰਤਾ ਨੂੰ ਕਹਿੰਦਾ, ਪੁੱਤ, ਰੁੱਖ ਵੀ ਬੰਦੇ ਵਰਗਾ ਹੁੰਦਾ। ਜਦ ਤੂੰ ਉਸ ਨੂੰ ਪਾਣੀ ਪਾਉਂਦੀ ਐ ਨਾ, ਉਹ ਤੈਨੂੰ ਛਾਂ ਦਿੰਦਾ ਏ ਤੇ ਮਿੱਠੜੇ ਫਲ ਦਿੰਦਾ ਏ। ਪਰ ਜੇ ਤੂੰ ਉਸ ਨੂੰ ਭੁੱਲ ਜਾਏ ਤਾਂ ਉਹ ਚੁੱਪਚਾਪ ਖੜਾ ਰਹਿੰਦਾ ਏ, ਪਰ ਅੰਦਰੋਂ ਸੁੱਕਣ ਲੱਗ ਪੈਂਦਾ ਏ। ਇੱਕ ਦਿਨ ਪਿੰਡ ਦੇ ਪੁਰਾਣੇ ਰਿਕਾਰਡ ਚਾਰਟ ਕਰਦੇ ਹੋਏ ਲਖਵਿੰਦਰ ਨੂੰ ਪਤਾ ਲੱਗਿਆ ਕਿ ਉਹ ਰੁੱਖ ਜਿਸ ਨੂੰ ਉਹਨਾਂ ਨੇ ਬੀਜਿਆ ਸਮਝਿਆ ਸੀ, ਅਸਲ ਵਿੱਚ ਬਾਬਾ ਨੰਦ ਲਾਲ ਦੇ ਪਿਤਾ ਜੀ ਨੇ ਲਾਇਆ ਸੀ। ਇਹ ਰੁੱਖ ਕਈ ਪੀੜ੍ਹੀਆਂ ਤੋਂ ਉੱਥੇ ਸੀ, ਜਿਸ ਨੇ ਲਖਵਿੰਦਰ ਨੂੰ ਰੋਕ ਵੱਜਾ ਦਿੱਤਾ ਸੀ। ਉਹ ਸੋਚਣ ਲੱਗ ਪਿਆ, ਇਹ ਸਿਰਫ ਇੱਕ ਰੁੱਖ ਨਹੀਂ, ਇਹ ਸਾਡੀ ਤਿੰਨ ਪੀੜ੍ਹੀਆਂ ਦੀ ਸੰਸਾਰਿਕ ਸੰਪਤੀ ਹੈ। ਇਹ ਰੁੱਖ ਉਹਨਾਂ ਦਿਨਾਂ ਦਾ ਗਵਾਹ ਏ ਜਦ ਬਾਬਾ ਜੰਗ ਤੋਂ ਆਏ, ਜਦ ਅਕਾਲ ਪਈ, ਜਦ ਪਿੰਡ ਵਿੱਚ ਮਹਿਲਾਵਾਂ ਪਾਣੀ ਭਰਨ ਆਉਂਦੀਆਂ ਸਨ। ਲਖਵਿੰਦਰ ਨੇ ਫੈਸਲਾ ਕੀਤਾ ਕਿ ਰੁੱਖ ਹੇਠਾਂ ਇੱਕ ਬੈਠਕ ਬਣਾਈ ਜਾਵੇ, ਇੱਕ ਛੋਟਾ ਜਿਹਾ ਲਾਇਬ੍ਰੇਰੀ ਕੋਨਾ, ਜਿੱਥੇ ਰੁੱਖ ਨਾਲ ਜੁੜੀਆਂ ਯਾਦਾਂ, ਤਸਵੀਰਾਂ, ਕਵਿਤਾਵਾਂ ਤੇ ਕਹਾਣੀਆਂ ਸੰਭਾਲ ਕੇ ਰੱਖੀਆਂ ਜਾਣ। ਅੱਜ ਮੈਂ ਇਸ ਰੁੱਖ ਦੀ ਟਾਹਣੀ ਹੇਠਾਂ ਬੈਠ ਕੇ ਸੋਚਿਆ ਕਿ ਜੇ ਇਹ ਬੋਲ ਸਕਦਾ ਤਾਂ ਕਿੰਨੀਆਂ ਗੱਲਾਂ ਦੱਸਦਾ, ਕਿੰਨੇ ਰੋਣੇ ਤੇ ਹੱਸਣੇ ਵੇਖੇ ਹੋਣਗੇ ਇਸਨੇ। ਇੱਕ ਸਾਲ ਬਾਅਦ ਰੁੱਖ ਦੀਆਂ ਪੱਤੀਆਂ ਪੀਲੀਆਂ ਹੋਣ ਲੱਗ ਪਈਆਂ। ਪਿੰਡਾਂ ਦੇ ਲੋਕਾਂ ਨੂੰ ਚਿੰਤਾ ਹੋ ਗਈ, ਇਹ ਰੁੱਖ ਤਾਂ ਪਿੰਡ ਦੀ ਰੂਹ ਸੀ। ਕਿਸੇ ਨੇ ਕਿਹਾ ਇਹ ਰੁੱਖ ਸ਼ੱਕਰ ਦੀ ਬਿਮਾਰੀ ਦਾ ਸ਼ਿਕਾਰ ਹੋ ਗਿਆ ਏ, ਕਿਸੇ ਨੇ ਕਿਹਾ ਇਹ ਕੌੜੀ ਨਜ਼ਰ ਹੈ। ਲਖਵਿੰਦਰ ਨੇ ਕਿਸਾਨ ਯੂਨੀਵਰਸਿਟੀ ਤੋਂ ਮਾਹਿਰਾਂ ਨੂੰ ਬੁਲਾਇਆ। ਉਹਨਾਂ ਨੇ ਕਿਹਾ, ਇਸ ਰੁੱਖ ਨੂੰ ਪਿਆਰ ਚਾਹੀਦਾ ਏ, ਮਿੱਟੀ ਦੀ ਸਫਾਈ ਤੇ ਨਵੇਂ ਜੀਵਨ ਦੀ ਉਮੀਦ ਚਾਹੀਦੀ ਹੈ, ਤਾਂ ਹੀ ਇਸ ਰੁੱਖ ਨੂੰ ਬਚਾਇਆ ਜਾ ਸਕਦਾ ਏ। ਲਖਵਿੰਦਰ ਨੇ ਪੂਰੇ ਪਿੰਡ ਨੂੰ ਇਕੱਠਾ ਕੀਤਾ। ਹਰ ਘਰ ਨੇ ਇੱਕ ਢੱਕਣ ਪਾਣੀ ਨੂੰ ਪਾਣੀ ਰੁੱਖ ਨੂੰ ਪਾਇਆ। ਬੱਚਿਆਂ ਨੇ ਉਸ ਦੇ ਚਾਰੇ ਪਾਸੇ ਰੰਗੋਲੀ ਬਣਾਈ, ਨਵੀਂ ਮਿੱਟੀ ਪਾਈ। ਇਹ ਸਿਰਫ ਰੁੱਖ ਨਹੀਂ ਸੀ, ਪਿੰਡ ਦੀ ਏਕਤਾ ਦੀ ਨਿਸ਼ਾਨੀ ਬਣ ਗਿਆ ਸੀ। ਕੁਝ ਹਫ਼ਤਿਆਂ ਬਾਅਦ ਰੁੱਖ 'ਚ ਨਵੇਂ ਕਲੀਆਂ ਆਉਣ ਲੱਗ ਪਈਆਂ, ਹਰੇ ਪੱਤੇ ਹੋਣ ਲੱਗ ਪਏ, ਨਵੇਂ ਨਿੱਕੇ ਨਿੱਕੇ ਅਮਰੂਦ, ਖੁਸ਼ਬੂ ਭਰੀ ਹਵਾ ਵਾਪਸ ਆ ਗਈ। ਪਿੰਡ ਵਿੱਚ ਖੁਸ਼ੀ ਦੀ ਲਹਿਰ ਦੌੜ ਪਈ।
ਉਹ ਦਿਨ ਆਇਆ ਜਦ ਨਿਮਰਤਾ ਨੇ ਰੁੱਖ ਹੇਠਾਂ ਆਪਣਾ ਜਨਮ ਦਿਨ ਮਨਾਇਆ, ਤਾਂ ਦਾਦਾ ਲਖਵਿੰਦਰ ਨੇ ਕਿਹਾ, ਪੁੱਤ, ਤੂੰ ਜਦ ਵੀ ਰੁੱਖ ਹੇਠਾਂ ਆਵੇਂ, ਯਾਦ ਰੱਖੀਂ, ਇਹ ਰੁੱਖ ਸਾਡੀ ਜ਼ਿੰਦਗੀ ਦੀ ਕਿਤਾਬ ਹੈ। ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਅਮਰੂਦ ਦਾ ਰੁੱਖ ਅਜੇ ਵੀ ਉੱਥੇ ਹੀ ਖੜਾ ਏ। ਸਿਰ ਉੱਤੇ ਪੰਛੀਆਂ ਦੇ ਆਲ੍ਹਣੇ ਹਨ, ਛਾਂ ਹੇਠਾਂ ਪਿਆਰ ਭਰੀਆਂ ਕਹਾਣੀਆਂ ਹਨ। ਇਹ ਰੁੱਖ ਸਾਡੀ ਮਿੱਟੀ ਦੀ ਰੂਹ ਹੈ। ਸਦੀਆਂ ਬਾਅਦ ਵੀ ਜਦ ਕੋਈ ਨਵਾਂ ਲਾਲਾ ਜਨਮ ਲਏਗਾ, ਰੁੱਖ ਦੀ ਛਾਂ ਹੇਠਾਂ ਖੇਡੇਗਾ ਤੇ ਪੁੱਛੇਗਾ, ਇਹ ਰੁੱਖ ਕੌਣ ਹੈ? ਉਸ ਨੂੰ ਜਵਾਬ ਮਿਲੇਗਾ, ਇਹ ਰੁੱਖ ਨਹੀਂ, ਇਹ ਸਾਡਾ ਪਰਿਵਾਰ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਅਗਲੀ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।